ਜੋਤ, ਮੇਰਾ ਬਾਊ, ਏਦਾਂ ਵੀ ਤੇ ਬੈਠੀ ਆ ਨਾ, ਜਿੱਦਾਂ ਮੰਮੀ ਹੁਣੀ ਕਹਿਣ ਡੇ ਉਦਾਂ ਕਿਉਂ ਨਹੀਂ ਕਰਦੀ ਤੂੰ?
ਦੀਦੀ, ਤੁਸੀਂ ਆਪ ਸਿਆਣੇ ਜੀ, ਜਿੱਦਾਂ ਦੀਆਂ ਉਹ ਗੱਲਾਂ ਕਰਨ ਦੇ ਸੀ ਉਹ ਕਰਨ ਵਾਲੀਆਂ ਵਾ? ਜੇ ਮੈਂ ਇਹਨਾਂ ਨੂੰ ਸਾਰਾ ਕੁਝ ਦੇ ਦਾਂ ਤੇ ਇਹਨਾਂ ਮੈਨੂੰ ਪੁੱਛਣਾ ਵਾ ਕੱਲ ਨੂੰ।
ਤੇ ਤੂੰ ਪੈਸੇ ਦੇ ਦੇ ਹਾਂ। ਜੋਤ, ਤੈਨੂੰ ਜਾਨ ਪਿਆਰੀ ਆ ਕਿ ਪੈਸੇ ਪਿਆਰੇ ਆ? ਤੂੰ ਇਹ ਨਾ ਸੋਚੀ ਕਿ ਮੈਂ ਤੇਰੇ ਨਾਲ ਨਹੀਂ ਆ। ਜੇ ਮੈਂ ਤੈਨੂੰ ਖੋਲਾਂ ਤੇ ਮੰਮੀ ਗੁੱਸੇ ਹੁੰਦੇ ਆ। ਮੈਂ ਕੀ ਕਰਾਂ, ਮੈਂ ਤੇ ਆਪ ਫਸੀ ਪਈ ਆ।
ਦੀਦੀ, ਤੁਸੀਂ ਮੇਰੇ ਹੱਥ ਖੋਲ ਦੋ, ਮੈਂ ਸੱਚੀ ਕਿਸੇ ਨੂੰ ਕੁਝ ਨਹੀਂ ਕਹਿੰਦੀ, ਜਾਂ ਫਿਰ ਵੀਰ ਜੀ ਨੂੰ ਫੋਨ ਕਰ ਦੋ। ਇੰਨਾ ਕੁ ਤੇ ਤੁਸੀਂ ਕਰ ਹੀ ਸਕਦੇ ਜੇ ਨਾ।
ਕੋਈ ਗੱਲ ਨਹੀਂ, ਤੈਨੂੰ ਮੈਂ ਖੋਲ ਦੂੰਗੀ। ਜਿਹੜੀ ਗੱਲ ਮੈਂ ਕਹਿਣ ਡਈ ਨਾ, ਉਹ ਮੰਨ ਲੈ ਮੇਰੀ ਭੈਣ।
ਦੀਦੀ, ਹੁਣ ਗਾਂਹ ਕੰਮ ਬੜੇ ਔਖੇ ਆ। ਪਹਿਲਾਂ ਤੇ ਇਦਾਂ ਲੱਗਦਾ ਸੀ ਵੀ ਜਿਵੇਂ ਸਾਰੇ ਜੀ ਮੈਨੂੰ ਬੜਾ ਪਿਆਰ ਕਰਦੇ ਆ, ਪਰ ਜਿੱਦਾਂ ਮੰਮੀ ਦੀਆਂ ਤੇ ਵੀਰ ਜੀ ਦੀਆਂ ਗੱਲਾਂ ਸੁਣੀਆਂ ਵਾ ਨਾ, ਇਹਨਾਂ ਨੂੰ ਤੇ ਕੁਝ ਕਹਿਣ ਨੂੰ ਜੀ ਨਹੀਂ ਕਰਦਾ। ਮੈਂ ਤੇ ਇਹ ਵੀ ਕਹਿ ਦਿੱਤਾ ਆ ਕਿ ਮੈਨੂੰ ਖੋਲ ਦੋ, ਮੈਂ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੀ। ਮੈਨੂੰ ਮੇਰੇ ਪਿੰਡ ਜਾਣ ਦਿਓ।
ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ। ਮੈਂ ਤੈਨੂੰ ਜਿੱਦਾਂ ਕਹਿਣ ਡਈ ਤੂੰ ਉਦਾਂ ਕਰੀ ਜਾ, ਪੈਸੇ ਦੇ ਦੇ, ਚੰਗੀ ਰਹੇਂਗੀ। ਇੱਥੇ ਮਰ ਜਾਏਂਗੀ ਤੇ ਫਿਰ ਕੀ ਕਰੇਂਗੀ? ਜੋਤ, ਜਿਹੜੀ ਗੱਲ ਮੈਂ ਤੈਨੂੰ ਕਹੀ ਆ ਨਾ, ਤੂੰ ਇੱਕ ਵਾਰੀ ਸੋਚ, ਠੀਕ ਆ? ਬਾਕੀ ਮੈਂ ਮੰਮੀ ਨੂੰ ਕਹਿੰਨੀ ਆ, ਤੈਨੂੰ ਖੋਲ ਦਿੰਦੇ ਆ।
ਦੀਦੀ, ਤੁਸੀਂ ਤੇ ਕਹਿ ਗਏ ਜੀ ਵੀ ਮੰਮੀ ਦੀ ਗੱਲ ਮੰਨ ਲਾ, ਪਰ ਤੁਹਾਨੂੰ ਨਹੀਂ ਨਾ ਪਤਾ ਮੰਮੀ ਦੇ ਦਿਲ 'ਚ ਕੀ ਚੱਲਣ ਡਿਆ ਵਾ। ਉਹਨਾਂ ਹੁਣ ਤੱਕ ਇੰਨਾ ਕੁਝ ਸੋਚ ਲਿਆ ਵਾ, ਗਾਂਹ ਪਤਾ ਨਹੀਂ ਕੀ ਕੁਝ ਸੋਚਿਆ ਹੋਊਗਾ।
ਮੰਮੀ ਇੱਥੇ ਬੈਠੇ ਆ।
ਬੈਠੀ ਆ ਪੁੱਤ, ਕੀ ਕਰਨ ਡਈ ਆ?
ਮੈਂ ਗਈ ਸੀ ਉਹਦੇ ਵੱਲ।
ਹਾਂ।
ਉਹ ਰਾਤ ਦੀ ਇੱਕੋ ਹੀ ਗੱਲ ਕਰੀ ਜਾਂਦੀ ਆ ਕਿ ਮੈਂ ਨਹੀਂ ਕਿਸੇ ਨੂੰ ਦੱਸਦੀ, ਮੈਨੂੰ ਖੋਲ ਦੋ।
ਸੰਦੀਪ, ਮੈਂ ਕਿੱਦਾਂ ਯਕੀਨ ਕਰਾਂ ਵੀ ਕਿਸੇ ਨੂੰ ਦੱਸੂਗੀ ਨਾ? ਇਹਨੇ ਦੱਸਣਾ ਵਾ, ਇਹਨੇ ਦਵਾਈਆਂ ਪਾਉਣੀਆਂ ਵਾ। ਤੂੰ ਇਹਦੀਆਂ ਗੱਲਾਂ ਵਿੱਚ ਨਾ ਆਵੀਂ।
ਮੰਮੀ, ਮੈਨੂੰ ਸਮਝਾਇਆ ਵਾ, ਉਹ ਕਹਿੰਦੀ ਮੈਂ ਨਹੀਂ ਦੱਸਦੀ, ਤੇ ਤੁਸੀਂ ਇੱਕ ਵਾਰੀ ਖੋਲ ਕੇ ਵੇਖ ਲਓ।
ਸੰਦੀਪ, ਹਾਂ ਕੰਮ ਮੇਰੇ ਕੋਲ ਨਾ ਕਰਵਾ, ਤੁਸੀਂ ਪਛਤਾਉਣਾ ਜੇ ਮੁੜ ਕੇ।
ਤੇ ਮੰਮੀ, ਫਿਰ ਹੋਰ ਕੀ ਕਰਨਾ, ਖੋਲਣਾ ਤੇ ਪੈਣਾ ਹੀ ਉਹਨੂੰ।
ਖੋਲਾਂਗੇ।
ਜੇ ਉਹ ਨਾ ਪੈਸੇ ਦਊਗੀ ਫਿਰ ਵੀ ਤਾਂ ਖੋਲਣਾ ਹੀ ਪੈਣਾ।
ਪੈਸੇ ਕਿੱਦਾਂ ਨਾ ਦਊ, ਉਹਦੀ ਜਾਨ ਨਾ ਕੱਢੂ ਮੈਂ? ਪੈਸੇ ਨਾ ਦਊਗੀ, ਪੈਸੇ ਲੈ ਕੇ ਕਿੱਥੇ ਜਾਣਾ ਇਹਨੇ?
ਜਾਨ ਕੱਢਿਆ ਫਿਰ ਮਿਲ ਜਾਣਗੇ ਸਾਨੂੰ। ਮੰਮੀ, ਮੈਂ ਉਹਨੂੰ ਸਮਝਾ ਕੇ ਆਈ ਆ ਕਿ ਪੈਸੇ ਦੇ ਦੇ, ਤੈਨੂੰ ਜਾਨ ਨਾਲੋਂ ਵੱਧ ਕੇ ਪੈਸੇ ਪਿਆਰੇ ਆ।
ਕੀ ਆਂਦੀ ਫਿਰ?
ਉਹ ਕਹਿੰਦੀ, ਇਹੋ ਗੱਲ ਕਰੀ ਜਾਂਦੀ ਆ, ਕੋਈ ਗੱਲ ਨਹੀਂ, ਮੈਨੂੰ ਖੋਲ ਦੋ, ਮੈਂ ਪੈਸੇ ਦੇ ਦੂੰਗੀ।
ਖੋਲਣਾ ਨਹੀਂ ਉਹਨਾਂ ਚਿਰ। ਇਹਦੇ ਕੋਲ ਪੈਸੇ ਲੈ ਕੇ ਸਾਈਨ ਕਰਾ ਕੇ ਤੇ ਫੇਰ ਇਹਨੂੰ ਖੋਲਣਾ ਹੀ।
ਬਾਕੀ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਉਦਾਂ ਹੀ ਕਰਨਾ ਤੁਸੀਂ।
ਕੋਈ ਗੱਲ ਨਹੀਂ, ਇੱਕ ਤੇ ਤੇਰੀ ਮਾਸੀ ਨੂੰ ਫੋਨ ਕਰਦੀ ਆ, ਉਹਨੂੰ ਮੈਂ ਸੱਦਦੀ ਆ ਵੀ ਆ ਇੱਥੇ। ਅੱਗੋਂ ਪਿੱਛੋਂ ਫੋਨ ਕਰ ਲੈਂਦੀ ਸੀ, ਹੁਣ ਉਹਨੂੰ ਫੋਨ ਕਰਨ ਦਾ ਵੀ ਚੇਤਾ ਭੁੱਲਾ, ਪਤਾ ਨਹੀਂ ਕਿੱਥੇ ਉੱਡੀ ਆ ਉਹ।
ਮਾਸੀ ਕੋ ਡਰਦੀ ਆ ਉਹ। ਮਾਸੀ ਨੂੰ ਸੱਦੋ ਤੁਸੀਂ।
ਕੋਈ ਨਹੀਂ, ਇਹ ਵੀ ਹਾਲੇ ਦਾ ਕਰਦੀ ਆ। ਤੇ ਤੂੰ ਉਹਨੂੰ ਇੱਕ ਗੱਲ ਪੁੱਛ ਲਾ ਵੀ ਪੈਸੇ ਜਿਹੜੇ ਆ ਨਾ ਦੇ ਦੇ, ਸਾਈਨ ਕਰ ਦੇ ਚੈੱਕ ਤੇ, ਤੇ ਤੈਨੂੰ ਖੁੱਲੀ ਛੱਡ ਦਿੰਨੇ।
ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਫੇਰ ਗੱਲ ਕਰੂੰਗੀ ਉਹਦੇ ਨਾਲ।
ਤੇ ਨਾਲੇ ਤੂੰ ਇੰਨੀ ਗੱਲ ਕਹਿ ਦੇਣੀ ਸੀ ਨਾ ਵੀ ਤੂੰ ਵੀ ਇੱਥੇ ਹੀ ਰਹਿਣਾ ਵਾ, ਜੇ ਕੋਈ ਚੀਜ਼ ਬਣਾਵਾਂਗੇ ਤੇ ਘਰ ਦੀ ਬਣਨੀ ਆ, ਅਸੀਂ ਇਕੱਲਿਆਂ ਥੋੜਾ ਲੈਣੀ ਆ।
ਉਹਨੇ ਹੁਣ ਨਾ ਉਹਨੂੰ ਬੰਨ ਦਿੱਤਾ ਵਾ ਨਾ, ਉਹਨੇ ਹੋਰ ਤਾਂ ਚੜਨਾ ਵਾ।
ਤਾਂ ਚੜੂਗੀ ਨਾ ਤਾਂ ਆਪਣੇ ਖੰਭ ਕਟਵਾ ਲੂਗੀ ਮੇਰੇ ਕੋਲ, ਇਹ ਤੈਨੂੰ ਮੈਂ ਗੱਲ ਦੱਸਦਾ, ਪਛਤਾਊਗੀ ਏਦਾਂ ਕਰਕੇ।
ਚੱਲ ਤੁਸੀਂ ਮਾਸੀ ਨੂੰ ਫੋਨ ਕਰੋ, ਕੀ ਕਹਿੰਦੀ ਆ।
ਕੋਈ ਨਹੀਂ, ਮੈਂ ਮਾਸੀ ਨੂੰ ਫੋਨ ਕਰਦੀ ਤੇ ਮੈਨੂੰ ਚਾਹ ਦਾ ਕੱਪ ਬਣਾ ਕੇ ਦੇ, ਮੇਰਾ ਨਾ ਸਿਰ ਬੜਾ ਪਾਟਣ ਡਿਆ ਈ ਆ ਸਿਰ ਖਪਾਈ ਦੇ ਨਾਲ। ਏਦਾਂ ਕਰ ਵੀ ਵਧੀਆ ਜੀ ਚਾਹ ਦਾ ਕੱਪ ਬਣਾ ਕੇ ਦੇ ਮੈਨੂੰ।
ਲਿਆਉਣੀ ਮੰਮੀ ਮੈਂ ਚਾਹ ਬਣਾ ਕੇ, ਤੇ ਤੁਸੀਂ ਕਰੋ ਮਾਸੀ ਨੂੰ ਫੋਨ।
ਹਾਂ, ਕੋਈ ਨਹੀਂ, ਮੈਂ ਕਰਦੀ ਆ। ਸੰਦੀਪ ਦੀ ਗੱਲ ਤੇ ਠੀਕ ਆ, ਭੈਣ ਜੀ ਨੂੰ ਫੋਨ ਲਾ ਹੀ ਲੈਨੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਹੋਰ ਕੀ ਬਣ ਡਿਆ?
ਕੁਛ ਨਹੀਂ ਭਾਜੀ, ਦੱਸਣਾ ਕੀ ਹਾਲ ਆ?
ਹਾਂ ਠੀਕ ਹੈ, ਵਧੀਆ, ਵੀ ਗਏ ਡਿਊਟੀ।
ਤੇ ਮੇਰੀ ਗੱਲ ਸੁਣੋ, ਤੁਹਾਨੂੰ ਤੇ ਚੇਤਾ ਹੀ ਭੁੱਲ ਗਿਆ, ਕਿੱਥੇ ਚਲ ਗਏ ਜੇ?
ਹੈਂ?
ਕਿਤੇ ਬਾਹਰ ਬੂਰ ਤਾਂ ਨਹੀਂ ਚਲ ਗਏ?
ਬਾਹਰ ਕੀ ਜਾਣਾ ਸੀ ਦੱਸ, ਤੈਨੂੰ ਪਤਾ ਹੀ ਆ ਮੇਰੇ ਨਨਾਣ ਸੀ ਤੇ ਉਹ ਨਹੀਂ ਠੀਕ।
ਅੱਛਾ। ਅੱਛਾ।
ਤੇ ਫਿਰ ਉਹਦਾ ਪਤਾ ਲੈਣ ਚੱਲ ਗਈ ਹਸਪੀਟਲ।
ਚਲੋ ਹੁਣ ਠੀਕ ਵਾ?
ਹਾਂ ਠੀਕ ਆ, ਹੁਣ ਮਿਲ ਗਈ ਛੁੱਟੀ, ਆ ਗਈ ਘਰ, ਫਿਰ ਮੈਂ ਤਾਂ ਹੀ ਆਪਣੇ ਘਰ ਆਈ ਆ ਤੇ।
ਫਿਰ ਹੁਣ ਮੇਰੀ ਗੱਲ ਸੁਣੋ, ਮੈਨੂੰ ਬੜਾ ਹੀ ਜ਼ਰੂਰੀ ਕੰਮ ਜੇ, ਤੇ ਜਿੱਦਾਂ ਵੀ ਹੁੰਦਾ ਵਾ ਨਾ ਛੇਤੀ ਇੱਥੇ ਪਹੁੰਚੋ।
ਹਾਂ ਦੱਸ। ਹਾਏ ਹਾਏ, ਹੁਣ ਤੈਨੂੰ ਕੀ ਕੰਮ ਪੈ ਗਿਆ?
ਤੁਹਾਡੇ ਗੋਚਰਾ ਹੀ ਕੰਮ ਆ, ਤਾਂ ਹੀ ਤੁਹਾਨੂੰ ਫੋਨ ਕੀਤਾ ਵਾ।
ਉਹ ਦੱਸ ਆ, ਮੈਨੂੰ ਇੱਥੇ ਫਿਕਰ ਪਾਤਾ ਤੂੰ ਤੇ।
ਨਹੀਂ ਨਹੀਂ, ਮੈਂ ਫੋਨ ਤੇ ਨਹੀਂ ਦੱਸਣਾ, ਤੁਸੀਂ ਘਰ ਆਓ ਫਿਰ ਬਹਿ ਕੇ ਗੱਲ ਕਰਦੇ ਆ।
ਹਾਂ। ਚਲ ਆਉਂਦੇ ਫਿਰ ਭਾਈ ਤੇਰੇ ਤੇ ਮੈਂ ਕਰਦੀ ਆ ਸਲਾਹ, ਆਉਣੀ ਆ ਫਿਰ। ਹੈਂ?
ਸਲਾਹ ਨੀ ਗੀ ਕਰਨੀ, ਤੁਸੀਂ ਆਓ ਜ਼ਰੂਰ।
ਹਾਂ। ਚੱਲ ਠੀਕ ਹੈ, ਦੱਸ ਦਿੰਦੀ ਫਿਰ ਮੈਂ ਇਹਨਾਂ ਨੂੰ ਫੋਨ ਕਰਕੇ ਕਿ ਮੈਂ ਚੱਲੀ ਆ ਰਮਨ ਕੋਲ।
ਹਾਂ ਚਲੋ ਠੀਕ ਆ। ਹਾਂ ਦੱਸ ਦੋ।
ਹੈਂ?
ਆਹੋ ਤੇ ਫੋਨ ਕਰ ਦਿਓ, ਦਲਜੀਤ ਲੈ ਆਊਗਾ ਅੱਗੋਂ ਜਾ ਕੇ ਤੁਹਾਨੂੰ।
ਚੱਲ ਠੀਕ ਹੈ, ਫਿਰ ਭੇਜ ਦੀ।
ਚੰਗਾ ਚੰਗਾ ਭੈਣ ਜੀ।
ਚੱਲ।
ਵੇਖਾਂ ਕਿੱਡੇ ਪਖੰਡ ਕਰਨ ਡਈ ਆ ਹੁਣ, ਮੇਰਾ ਟਾਈਮ ਨੀ ਗਾ ਹੈਗਾ, ਨਨਾਣ ਕੋ ਗਈ ਹਾਂ, ਤਾਂ ਹੀ ਮੈਂ ਕਿਹਾ, ਮੈਂ ਕਿਹਾ ਵੀ ਆ ਜਾ ਹੁਣ ਛੇਤੀ, ਗੱਲ ਸੁਣ ਮੇਰੀ ਆਣ ਕੇ, ਵੀ ਆ ਹੀ ਜਾਂਦੀ ਆ। ਕੋਈ ਗੱਲ ਨਹੀਂ, ਦਲਜੀਤ ਅੱਜ ਘਰੇ ਹੀ ਆ, ਇਹਨੂੰ ਕਹੂੰਗੀ ਵੀ ਅੱਡੇ ਤੋਂ ਲੈ ਆ ਚੜਾ ਕੇ। ਲੈ ਦੱਸ, ਇਹ ਪਤਾ ਨਹੀਂ ਕੀ ਸੋਚਣ ਡਏ ਆ। ਬੰਦਾ ਲਾਗੇ ਬਹਿੰਦਾ ਵਾ, ਕੋਈ ਨਾ ਕੋਈ ਗੱਲ ਕਰਦਾ ਵਾ, ਮੈਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਦਿਮਾਗ 'ਚ ਕਿਹੜੀ ਗੱਲ ਚੱਲਣ ਡਈ ਆ। ਚੁੱਪ ਕਰਕੇ ਆਣ ਕੇ ਵੇਲੀ ਖਲੋਤੇ ਰਹਿੰਦੇ ਆ। ਜਾਨੀ ਆ ਇਹਨਾਂ ਵੱਲ, ਕਰਦੀ ਆ ਗੱਲ, ਭਲਾ ਅੱਗੋਂ ਕੀ ਜਵਾਬ ਦਿੰਦੇ ਆ। ਇੱਥੇ ਆਣ ਕੇ ਤੁਸੀਂ ਕੀ ਸੋਚਣ ਡਏ ਜੇ? ਮੈਂ ਕਦੋਂ ਦੀ ਉਡੀਕਣ ਡਈ ਆ ਵੀ ਘਰ ਆਉਂਦੇ ਆ ਤੇ ਰੋਟੀ ਖਾਂਦੇ ਆ। ਭੁੱਖ ਨੀ ਗੀ ਲੱਗੀ ਤੁਹਾਨੂੰ?
ਰਮਨ, ਭੁੱਖ ਵੀ ਲੱਗੀ ਆ, ਪਰ ਘਰ ਕੀ ਕਰਾਂ ਜਾ ਕੇ? ਘਰ ਤੇ ਬਣਾ ਤੁਸੀਂ ਨਰਕ।
ਕਿਹੜੀ ਗੱਲੋਂ ਨਰਕ ਬਣਾਤਾ ਵਾ?
ਉਹ ਕੁੜੀ ਨੂੰ ਵਿਚਾਰੀ ਨੂੰ, ਭੋਲੀ ਭਾਲੀ ਨੂੰ ਤੁਸੀਂ ਬੱਧਾ ਵਾ।
ਦੱਸ, ਇਹ ਵੀ ਕੋਈ ਗੱਲ ਸੋਚਣ ਵਾਲੀ ਆ? ਮੈਂ ਕਿਹਾ ਪਤਾ ਨਹੀਂ ਕੀ ਸੋਚਣ ਡਏ ਆ। ਬੱਧਾ ਉਹਨੂੰ ਕਿਉਂ ਆ? ਤੁਹਾਨੂੰ ਪਤਾ ਵਾ, ਮੈਨੂੰ ਡਰਾਵੇ ਦੇਣ ਡਈ ਸੀਗੀ ਵੀ ਪੈਸੇ ਜਿਹੜੇ ਆ ਨਾ, ਮੈਂ ਸਾਰੇ ਲਵਲੀ ਨੂੰ ਦੇਣੇ ਆ ਤੇ ਨਾਲੇ ਮੈਂ ਪਿੰਡ ਵਿੱਚ ਰੌਲਾ ਪਾਉਣਾ ਵਾ, ਤਾਂ ਕਰਕੇ ਬੱਧਾ ਉਹਨੂੰ।
ਰਮਨ, ਜੇ ਉਹਨੇ ਪੈਸੇ ਦੇਣੇ ਹੁੰਦੇ ਨਾ, ਤੇ ਉਦਣ ਜਿੱਦਣ ਅਸੀਂ ਸਾਰਾ ਪਰਿਵਾਰ ਬੈਠੇ ਸੀ ਨਾ, ਉਦਣ ਹੀ ਉਹਨੇ ਕਹਿ ਦੇਣਾ ਸੀ ਵੀ ਮੈਂ ਤੁਹਾਨੂੰ ਨਹੀਂ ਦੇਣੇ, ਮੈਂ ਆਪਣੇ ਭਰਾ ਨੂੰ ਦੇਣੇ ਆ।
ਉਹ ਬੱਸ ਕਰੋ ਤੁਸੀਂ, ਤੁਸੀਂ ਤਾਂ ਉੱਤੇ ਯਕੀਨ ਕਰੀ ਜਾਣ ਡਏ ਜੇ ਬੜੀ ਵੱਧ ਵਾ। ਤੁਸੀਂ ਤਾਂ ਸਾਰਾ ਦਿਨ ਰਹਿਣਾ ਹੁੰਦਾ ਬਾਹਰ, ਮੈਂ ਘਰੇ ਰਹਿੰਦੀ ਆ, ਮੈਂ ਉਹਦੀਆਂ ਗੱਲਾਂ ਸੁਣਦੀ ਰਹਿੰਦੀ ਆ। ਨਾਲੇ ਦੂਜੀ ਗੱਲ ਇਹ ਆ ਵੀ ਉਹਨੂੰ ਅਸੀਂ ਮਾਰ ਤਾਂ ਨਹੀਂ ਦੇਣਾ ਵੀ ਮਾਰਦੇ ਲੱਗੇ ਜਾਨੋ ਹੀ, ਉਹ ਤਾਂ ਉਦਾਂ ਹੀ ਉਹਨੂੰ ਡੱਕਿਆ ਵਾ।
ਮੇਰੀ ਗੱਲ ਸੁਣ, ਮੰਨ ਲਾ ਉਹਦਾ ਕੋਈ ਭਰਾ ਆ ਜੇ ਜਾਂ ਕੋਈ ਰਿਸ਼ਤੇਦਾਰ ਆ ਜੇ ਤੇ ਆਣ ਕੇ ਵੇਖੂਗਾ ਤੇ ਕੀ ਦੱਸਾਂਗੇ ਉਹਨੂੰ ਵੀ ਕਿੱਥੇ ਆ?
ਤੋ ਨਾ ਰੌਲਾ ਪਾਵੇ, ਆਂਢ ਗੁਆਂਢ ਦੱਸੂਗੀ ਤਾਂ ਸਾਡੀ ਬੇਇੱਜ਼ਤੀ ਹੋਊਗੀ, ਪੁਲਿਸ ਆ ਜਾਊਗੀ, ਸਾਨੂੰ ਫੜ ਕੇ ਲੈ ਜਾਊਗੀ, ਫੇਰ ਕੀ ਕਰਾਂਗੇ? ਲਾਗੇ ਛਾਗੇ ਨਵਾਂ ਤਾਜ਼ਾ ਨਿਕਲੂਗਾ।
ਤੇ ਪੁਲਿਸ ਤੇ ਹੁਣ ਵੀ ਆਉਣੀ ਆਉਣੀ ਆ, ਜਿਹੜੇ ਤੁਸੀਂ ਕੰਮ ਕਰਨ ਡੇ ਮਾਂ ਪੁੱਤ।
ਅਸੀਂ ਕੀ ਕਰਨ ਡਏ ਆ? ਉਹ ਜ਼ਬਾਨ ਬੰਦ ਨਹੀਂ ਰੱਖ ਸਕਦੀ? ਚੀਕਾਂ ਮਾਰਦੀ ਆ, ਉੱਚੀ ਉੱਚੀ ਬੋਲਦੀ ਆ, ਮੈਂ ਆਪਣੇ ਭਰਾ ਨੂੰ ਵੀ ਦੱਸਣਾ ਵਾ, ਮੈਂ ਆਪਣੇ ਰਿਸ਼ਤੇਦਾਰ ਇਕੱਠੇ ਕਰਨੇ ਆ। ਕੀ ਗੱਲ ਆ, ਰਿਸ਼ਤੇਦਾਰ ਸਾਡੇ ਘਰ ਕਿਉਂ ਆਉਣਗੇ? ਇੱਕ ਸਾਡਾ ਪੁੱਤ ਗਿਆ ਵਾ, ਉੱਤੋਂ ਹੀ ਮੇਲਾ ਲਾਉਂਦੀ ਫਿਰਨ ਡਈ ਆ। ਇਹਨੂੰ ਤਾਂ ਸ਼ਰਮ ਹੀ ਹੈ ਨੀ ਗੀ ਓਦਾਂ ਹੀ।
ਰਮਨ, ਉਹਨੇ ਸੱਦਣੇ ਸੱਦਣੇ ਆ। ਉਹਨੂੰ ਅੱਗੇ ਨਹੀਂ ਇਹ ਗੱਲਾਂ ਦਾ ਪਤਾ, ਉਹਨੂੰ ਹੁਣ ਪਤਾ ਲੱਗਾ ਵਾ ਵੀ ਕੀ ਕਰਦੇ ਫਿਰਦੇ ਆ ਇਹ।
ਜੇ ਉਹ ਸੱਦਦੀ ਆ ਨਾ ਤਾਂ ਸੱਦ ਲੇ, ਫਿਰ ਮੇਰੇ ਕੋਲ ਵੀ ਗੂਠਾ ਲਵਾ ਲੇ ਘਰ ਦੀ ਮਾਲਕੀ ਦਾ, ਇਹਨੂੰ ਫਿਰ ਮੈਂ ਚੱਜ ਨਾਲ ਹੀ ਦਊਂਗੀ।
ਉਹਦੇ ਕੋਲ 40-50 ਲੱਖ ਰੁਪਈਆ ਵਾ, ਉਹਨੂੰ ਕੀ ਲੋੜ ਆ ਤੁਹਾਡੇ ਗਾੜੀ ਹੱਥ ਜੋੜਨ ਦੀ?
ਤੇ 40-50 ਲੱਖ ਉਹਦੇ ਅਕਾਊਂਟ 'ਚ ਰਹਿਣ ਦਊਂਗੀ ਨਾ ਤਾਂ ਤਾਂ ਹੀ ਆ ਨਾ।
ਤੂੰ ਉਹਨੂੰ ਇੱਕ ਵਾਰੀ ਛੁੱਟ ਲੈਣ ਦੇ, ਵੇਖੀ ਤੁਹਾਡਾ ਬਣਦਾ ਕੀ ਆ।
ਉਹ ਮੈਂ ਛੱਡਣਾ ਹੀ ਨਹੀਂ ਉਹਨੂੰ, ਸਾਰੇ ਕੰਮ ਕਰਾ ਕੇ ਨਾ ਪੱਕੇ ਫੇਰ ਛੱਡੂੰਗੀ ਉਹਨੂੰ ਮੈਂ।
ਨਾਲੇ ਆਂਢ ਗੁਆਂਢ ਪਤਾ ਲੱਗ ਜਾਊਗਾ ਵੀ ਆਹ ਕੰਮ ਕੀਤਾ ਇਹਨਾਂ ਨੇ।
ਆਂਢ ਗੁਆਂਢ ਕੀ ਪਤਾ ਲੱਗ ਜੂਗਾ? ਮੈਂ ਨਾ ਦੱਸੂਗੀ ਆਂਢ ਗੁਆਂਢ ਲੋਕਾਂ ਨੂੰ ਵੀ ਸਾਨੂੰ ਇਦਾਂ ਡਰਾਵੇ ਦਿੰਦੀ ਫਿਰਨ ਡਈ ਆ, ਆਂਦੀ ਆ ਵੀ ਸਾਰੇ ਪੈਸੇ ਖੜ ਕੇ ਤੇ ਮੈਂ ਭਰਾ ਨੂੰ ਦੇਣੇ ਆ, ਪਰ ਇਹ ਕੰਮ ਤੇ ਮੈਂ ਕਦੀ ਵੀ ਨਹੀਂ ਹੋਣ ਦੇਣਾ। ਜੋ ਬੰਦੇ ਭਰਾ ਨੂੰ ਪੈਸੇ ਨਾ ਮਿਲਣ ਤੇ ਜੋਤ ਦੇ ਭਰਾ ਨੂੰ ਪੈਸੇ ਮਿਲਣ, ਉਹ ਪੈਸੇ ਖਰਚੇ। ਇਹ ਕਿੱਥੋਂ ਦਾ ਇਨਸਾਫ ਹੋਇਆ?
ਰਮਨ, ਕੁੜੀ ਦਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਪੈਸੇ ਉਹਦੇ ਨਾਮ ਆ, ਰੱਬ ਉਹਦੇ ਵੱਲ ਵਾ। ਜਿਹੜੇ ਤੁਸੀਂ ਕੰਮ ਕਰਨ ਡੇ ਜੇ ਨਾ, ਤੁਹਾਡੇ ਵਾਸਤੇ ਚੰਗੇ ਨਹੀਂ ਆ ਇਹ। ਇਹ ਤੁਹਾਨੂੰ ਮੈਂ ਦੱਸਦਾ।
ਆਓ ਚੱਲੀਏ ਘਰ ਤੇ ਰੋਟੀ ਖਾਓ, ਕਿੰਨਾ ਦਿਨ ਚੜ ਗਿਆ ਵਾ ਤੇ ਰੋਟੀ ਤੁਸੀਂ ਖਾਧੀ ਨਹੀਂ ਅਜੇ ਤੱਕ।
ਰਮਨ, ਘਰ ਜਾਣ ਨੂੰ ਤੇ ਮੇਰਾ ਦਿਲ ਨਹੀਂ ਕਰਦਾ, ਤਾਂ ਹੀ ਤੇ ਰਾਤੀ ਮੈਂ ਹਵੇਲੀ ਸੁੱਤਾ ਸੀ ਤੇ ਤੂੰ ਕਹਿਣ ਡਈ ਘਰ ਆ ਜਾਓ। ਜਿਹੜੇ ਤੁਸੀਂ ਕੰਮ ਕਰਦੇ ਫਿਰਦੇ ਨਾ, ਮੇਰੇ ਕੋਲ ਵੇਖੇ ਨਹੀਂ ਆ ਜਾਂਦੇ। ਜਾ, ਜਾ ਕੇ ਆਪਣਾ ਕੰਮ ਕਰ।
ਇਹ ਤੇ ਮੇਰੀ ਕੋਈ ਗੱਲ ਹੀ ਨਹੀਂ ਸੁਣ ਡਏ, ਇਹ ਤਾਂ ਕੰਮ ਔਖਾ ਹੋ ਜਾਊਗਾ। ਰਾਤੀ ਵੇਲੀ ਸੁੱਤੇ ਸੀਗੇ ਤੇ ਹੁਣ ਵੀ ਕਹਿੰਦੇ ਮੈਂ ਘਰ ਆਉਣਾ ਹੀ ਨਹੀਂਗਾ, ਰੋਟੀ ਵੀ ਨਹੀਂਗੀ ਖਾਣੀ। ਏਦਾਂ ਕਰਦੀ ਆ, ਜਾ ਕੇ ਭੈਣ ਜੀ ਨੂੰ ਫੋਨ ਕਰਦੀ ਆ, ਉਹਨੂੰ ਸੱਦਦੀ ਆ ਵੀ ਨਾਲੇ ਤਾਂ ਕੁਝ ਇਹਨੂੰ ਸਮਝਾਓ ਤੇ ਨਾਲੇ ਉਹ ਬਲਾ ਜਿਹੜੀ ਅੰਦਰ ਬੱਧੀ ਆ ਨਾ, ਉਹਦਾ ਹੱਲ ਕਰੋ ਕੁਝ।
ਰਮਨ ਤੇ ਧੁੱਪੇ ਲੰਮੇ ਪਈ। ਰਮਨ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਆ ਜਾਓ, ਬਹਿ ਜਾਓ।
ਹਾਂ, ਵਧੀਆ।
ਤੇ ਤੁਸੀਂ ਫੋਨ ਹੀ ਨਹੀਂ ਕੀਤਾ, ਮੈਂ ਦਲਜੀਤ ਨੂੰ ਭੇਜਣਾ ਸੀ।
ਮੈਨੂੰ ਮਿਲ ਗਿਆ ਸੀ ਫਿਰ ਆਟੋ।
ਭੈਣ ਜੀ, ਜੁੱਤੀ ਲਾਓ ਤੇ ਤਾਂ ਹੋ ਤੁਸੀਂ।
ਰਮਨ, ਤੂੰ ਤਾਂ ਮੈਨੂੰ ਫਿਕਰ ਹੀ ਪਾਤਾ ਫੋਨ ਕਰਕੇ।
ਲੈ ਦੱਸ, ਮੈਂ ਵੀ ਤਾਂ ਗੱਲ ਸਾਰੀ ਤੁਹਾਡੇ ਨਾਲ ਹੀ ਕਰਨੀ ਹੁੰਦੀ ਆ।
ਹੁਣ ਕੀ ਹੋ ਗਿਆ ਆ? ਰਾਜੀ ਖੁਸ਼ੀ ਸਭ ਕੁਝ?
ਸਭ ਕੁਝ ਠੀਕ ਠਾਕ ਵਾ, ਦੱਸਦੀ ਆ ਤੁਹਾਨੂੰ। ਹੁਣ ਆ ਕੀ ਸੀ, ਜੋਤ ਦੇ ਨਾਂ ਪੈਸੇ ਨਹੀਂ ਆਏ?
ਆਹੋ।
ਅਸੀਂ ਕਿਹਾ ਵੀ ਚੱਲ ਪੈਲੀ ਲੈ ਦਿੰਨੇ ਆ। ਮੈਂ ਤੇ ਦਲਜੀਤ ਗੱਲਾਂ ਕਰਨ ਡੇ ਤੇ ਉਹਨੇ ਲਿਆ ਸੁਣ।
ਅੱਛਾ।
ਹੁਣ ਪਵਾੜਾ ਪਾ ਕੇ ਬੈਠੀ ਤਾਂ ਅੰਦਰ ਬੰਨੀ ਆ।
ਅੰਦਰ ਬੱਧਾ ਉਹਨੂੰ?
ਆਹੋ, ਤੇ ਮੈਂ ਕਿਹਾ ਚੱਲ ਭੈਣ ਜੀ ਨੂੰ ਸੱਦਦੀ ਆ, ਕੋਈ ਨਾ ਕੋਈ ਸਲਾਹ ਮੈਨੂੰ ਦੇਣਗੇ ਹੀ।
ਤੇ ਹੁਣ ਚੁੱਪ ਕਰਕੇ ਬੈਠੀ ਹੈਗੀ ਆ।
ਤੜਫਦੀ ਬਥੇਰਾ, ਮੈਨੂੰ ਛੱਡ ਦੋ, ਛੱਡ ਦੋ, ਪਰ ਓਨਾ ਚਿਰ ਛੱਡੀਏ ਕਿੱਦਾਂ ਜਿੰਨਾ ਚਿਰ ਹੱਥ ਪੱਲੇ ਕੋਈ ਨਹੀਂ ਲੱਗਦਾ।
ਛੱਡੀ ਵੀ ਨਾ ਫਿਰ ਅਜੇ, ਪੈਸੇ ਨਾ ਪਹਿਲਾਂ ਕਢਵਾ ਲਓ ਉਹਦੇ ਕੋਲ ਤੇ ਫਿਰ ਵੇਹਨੇ ਵੀ ਕੀ ਕਰਨਾ ਇਹਦਾ।
ਇਹੋ ਹੀ ਤਾਂ ਗੱਲ ਵਾ, ਤਾਂ ਹੀ ਤੁਹਾਨੂੰ ਮੈਂ ਸੱਦਿਆ। ਦੋ ਦਿਮਾਗ ਦੋ ਹੀ ਹੁੰਦੇ ਆ।
ਚੱਲ ਇਹ ਤਾਂ ਰਮਨ ਤੇਰੀ ਗੱਲ ਠੀਕ ਆ, ਪਰ ਨਾ ਕਿਤੇ ਨਾ ਕਿਤੇ ਨਾ ਕਿਸੇ ਮਨ ਚ ਆ ਹੀ ਜਾਂਦੀ ਹੈ। ਰਮਨ, ਭਾਜੀ ਕਿੱਥੇ? ਉਹ ਨਹੀਂ ਦਿਸਣ ਡੇ।
ਭੈਣ ਜੀ, ਹਵੇਲੀ ਵੱਲ ਵਾ ਉਹ ਤੇ।
ਅੱਛਾ, ਉਦਾਂ ਉਹ ਤੇਰੇ ਵੱਲ ਹੀ ਨੇ?
ਵੱਲ ਸਵਾਹ ਵਾ।
ਹਾਂ।
ਉਹ ਤੇ ਕਹਿਣ ਡੇ ਵੀ ਛੱਡ ਦੋ, ਤੁਸੀਂ ਧੱਕਾ ਕਰਨ ਡਏ ਜੇ, ਪਰ ਮੈਨੂੰ ਪਤਾ ਵਾ ਨਾ, ਜੇ ਛੱਡਤਾ ਨਾ ਇਹਨੇ ਤਾਂ ਸਾਰੇ ਰੌਲਾ ਪਾ ਦੇਣਾ ਵਾ। ਦੂਜੀ ਗੱਲ ਇਹ ਵੀ ਪੈਸੇ ਜਦੋਂ ਇਹਦੇ ਕੋਲ ਵਾ, ਆਪਣੇ ਭਰਾ ਨੂੰ ਦਵੇ, ਭੈਣ ਨੂੰ ਦਵੇ, ਜਿਹਨੂੰ ਮਰਜ਼ੀ ਦਵੇ, ਅਸੀਂ ਕਹਿ ਸਕਦੇ ਹਾਂ ਕੁਝ?
ਇਹ ਗੱਲ ਤੇਰੀ ਹੈਗੀ ਆ। ਤੇ ਬਾਕੀ ਇਹਨੇ ਫੋਨ ਫਾਨ ਤੇ ਨਹੀਂ ਕੀਤਾ ਆਪਣੇ ਪੇਕੇ, ਦੱਸਿਆ ਅੱਛਾ।
ਫੋਨ ਮੈਂ ਖੋਹ ਲਿਆ ਵਾ। ਫੋਨ ਨਹੀਂ ਮੈਂ ਤੇ ਲਾਗੇ ਰੱਖਿਆ।
ਚੱਲ ਆਹ ਤਾਂ ਚੰਗਾ ਕੀਤਾ ਤੂੰ।
ਆਹ, ਮੈਨੂੰ ਪਤਾ ਸੀ ਵੀ ਫੋਨ ਲਾਗੇ ਹੋਇਆ ਤੇ ਬਲਾ ਨੇ ਕਰ ਦੇਣਾ ਵਾ।
ਆਹੋ ਆਹੋ, ਇਹ ਵੀ ਗੱਲ ਠੀਕ ਆ। ਦਲਜੀਤ ਤੇ ਸੰਦੀਪ ਤੇਰੀ ਸੁਣਦੇ ਆ ਗੱਲ, ਤੇਰੇ ਵੱਲ
ਉਹ ਤੇ ਮੇਰੇ ਵੱਲ ਹੀ ਆ ਭੈਣ ਜੀ, ਉਹ ਤੇ ਜਿੱਦਾਂ ਮੈਂ ਕਹਿੰਨੀ ਉਦਾਂ ਹੀ ਕਰਦੇ ਆ।
ਚੱਲ ਇੱਕ ਗੱਲ ਹੈਗੀ ਆ, ਕੋਈ ਗੱਲ ਨਹੀਂ, ਤੂੰ ਹੁਣ ਫਿਕਰ ਨਾ ਕਰ ਕਿਸੇ ਗੱਲ ਦਾ, ਮੈਂ ਕਰਦੀ ਜਾ ਕੇ ਜੋਤ ਨਾਲ ਗੱਲ। ਤੇ ਪਤਾ ਕੀ ਆ, ਉੱਥੇ ਜਾ ਕੇ ਨਾ ਹੁਣ ਉਹਦੇ ਨਾਲ ਗੱਲ ਕਰਨ ਲੱਗਾ ਮੈਨੂੰ ਉਹਦੇ ਵੱਲ ਦੀ ਗੱਲ ਕਰਨੀ ਪੈਣੀ ਆ, ਤੇ ਤੂੰ ਟੈਨਸ਼ਨ ਨਾ ਲਈ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਇਕੱਲੇ ਜਾਓ, ਮੈਂ ਇੱਥੇ ਬਹਿਨੀ ਆ, ਤੁਸੀਂ ਗੱਲ ਕਰਕੇ ਆਓ।
ਚੱਲ ਇੰਨਾ ਹੀ ਬੜਾ ਸ਼ੁਕਰ ਆ ਕਿ ਤੂੰ ਪਿੱਛੋਂ ਮਸਲਾ ਸਾਂਭ ਕੇ ਰੱਖਿਆ।
ਭੈਣ ਜੀ, ਇਹਨੇ ਸੁਣ ਲਿਆ, ਮੈਂ ਤੇ ਦਲਜੀਤ ਨੇ ਤੇ ਫਿਰ ਉਸੇ ਵੇਲੇ ਇਹਨੂੰ ਬੰਨ੍ਹਿਆ। ਮੈਂ ਕਿਹਾ ਇਹਨੇ ਤਾਂ ਬਲਾ ਨੇ ਰੌਲਾ ਪਾ ਦੇਣਾ, ਪੇਕੇ ਫੋਨ ਕਰ ਦੇਣਾ।
ਆਹੋ।
ਸਾਡੇ ਤੇ ਸਾਰੇ ਕੰਮ ਤੇ ਪਾਣੀ ਫਿਰ ਜਾਣਾ ਵਾ।
ਨਹੀਂ, ਤੂੰ ਇਹ ਕੰਮ ਤੇ ਚੰਗਾ ਕੀਤਾ। ਤੇ ਬਾਕੀ ਨਾ ਹੁਣ ਮੈਂ ਆ ਗਈ ਨਾ, ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਆਪੇ ਜਾ ਕੇ ਕਰਨੀ ਗੱਲ।
ਭੈਣ ਜੀ, ਤਾਂ ਹੀ ਤੇ ਮੈਂ ਤੁਹਾਨੂੰ ਸੱਦਿਆ, ਫੇਰ ਵੀ ਆਪਣੇ ਭੈਣ ਭਰਾ ਨੂੰ ਦੁੱਖ ਹੁੰਦਾ ਵਾ।
ਹੋਰ ਕੀ ਰਮਨ, ਦੁੱਖ ਹੈਗਾ ਹੀ ਆ ਭੈਣਾਂ ਭਰਾਵਾਂ ਦਾ, ਤਾਂ ਤੇ ਭੱਜੀ ਆਈ ਆ। ਤੇਰੇ ਭਾਈ ਦੀ ਰੋਟੀ ਵੀ ਨਹੀਂ ਸੌ ਲਾਹ ਕੇ ਆਈ।
ਚੱਲ ਕੋਈ ਗੱਲ ਨਹੀਂ, ਤੁਸੀਂ ਕਰੋ ਜੋਤ ਨਾਲ ਗੱਲ ਤੇ ਮੈਂ ਸੰਦੀਪ ਨੂੰ ਕਹਿੰਨੀ ਆ ਚਾਹ ਪਾਣੀ ਬਣਾਵੇ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ, ਮੈਂ ਕਰਦੀ ਆ ਜਰਾ ਕੁ ਜਾ ਕੇ ਜੋਤ ਨਾਲ ਗੱਲ।
ਸੰਦੀਪ, ਮਾਸੀ ਆਪਣੀ ਵਾਸਤੇ ਨਾ ਚਾਹ ਪਾਣੀ ਤਿਆਰ ਕਰ ਪੁੱਤ।
ਜੋਤ ਪੁੱਤ।
ਮਾਸੀ ਜੀ, ਜੇ ਤੁਸੀਂ ਆ ਗਏ ਜੇ ਨਾ ਤੇ ਮੇਰੇ ਹੱਥ ਖੋਲ ਦਿਓ। ਪਹਿਲਾਂ ਮੰਮੀ ਮੈਨੂੰ ਛੱਡਣ ਹੀ ਨਹੀਂ ਡਏ ਹੈਗੇ। ਦੱਸੋ ਮੈਂ ਕੀ ਗੁਨਾਹ ਕਰਤਾ ਵਾਂ? ਤੁਸੀਂ ਗੱਲ ਕਰੋ ਮੰਮੀ ਦੇ ਨਾਲ।
ਕੋਈ ਨਹੀਂ, ਮੈਂ ਮੰਮੀ ਤੇਰੀ ਨਾਲ ਕਰਕੇ ਆਈ ਗੱਲ, ਖੋਲ ਦਿੰਨੀ ਤੈਨੂੰ ਮੈਂ। ਮੰਮੀ ਤੇਰੀ ਨਾਲ ਕੀਤੀ ਗੱਲ, ਤੈਨੂੰ ਖੋਲ ਦਿੰਨੇ ਆ। ਤੇ ਪਰ ਪੁੱਤ ਤੂੰ ਪੈਸੇ ਦੇ ਦੇ। ਹਾਂ, ਤੂੰ ਪੈਸੇ ਕਰਨੇ ਆ।
ਮਾਸੀ ਜੀ, ਮੈਂ ਤੇ ਮੰਨਣ ਡਈ ਆ ਵੀ ਮੇਰੇ ਕੋਲ ਪੈਸੇ ਲੈ ਲਓ, ਮੈਂ ਕਿਸੇ ਨੂੰ ਕੋਈ ਗੱਲ ਵੀ ਨਹੀਂ ਦੱਸਦੀ। ਮੈਨੂੰ ਬਸ ਪਿੰਡ ਜਾਣ ਦਿਓ, ਮੰਮੀ ਨੂੰ ਕਹੋ ਵੀ ਮੇਰੇ ਹੱਥ ਖੋਲ ਦੇਣ।
ਤੂੰ ਨਹੀਂ ਦੱਸੇਂਗੀ ਫਿਰ ਆਪਣੇ ਭਰਾ ਭਰਜਾਈ ਨੂੰ ਵੀ?
ਨਹੀਂ ਮਾਸੀ ਜੀ, ਮੈਂ ਕਿਸੇ ਨੂੰ ਨਹੀਂ ਦੱਸਦੀ। ਮੈਂ ਕੀ ਕਰਨਾ ਵਾ ਦੱਸ ਕੇ? ਉਹ ਤੇ ਵਿਚਾਰੇ ਅੱਗੇ ਬੜੇ ਦੁਖੀ ਨੇ ਤੇ ਮੈਂ ਉਹਨਾਂ ਨੂੰ ਹੋਰ ਦੁੱਖ ਨਹੀਂ ਦੇ ਸਕਦੀ।
ਚੱਲ ਕੋਈ ਗੱਲ ਨਹੀਂ, ਮੈਂ ਕਰਕੇ ਆਉਣੀ ਰਮਨ ਨਾਲ ਗੱਲ ਤੇ ਤੈਨੂੰ ਖੋਲ ਦਿੰਨੇ ਆ। ਪਰ ਤੂੰ ਹੁਣ ਨਾ ਇਸੇ ਗੱਲ ਤੇ ਰਹੀਂ ਵੀ ਦੱਸਣਾ ਨਹੀਂ ਕਿਸੇ ਨੂੰ।
ਨਹੀਂ ਨਹੀਂ ਮਾਸੀ ਜੀ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਦੀ, ਬਸ ਤੁਸੀਂ ਮੈਨੂੰ ਖੋਲ ਦਿਓ।
ਚੱਲ ਨਾ ਰਮਨ ਨਾਲ ਕਰਦੀ ਆਂ ਗੱਲ। ਰਮਨ, ਉਹ ਮੰਨ ਤਾਂ ਗਈ ਉਹ, ਪਰ ਸ਼ਾਮਾਂ ਤੱਕ ਨਾ ਉਹਨੂੰ ਇਦਾਂ ਹੀ ਰੱਖ।
ਕੀ ਆਂਦੀ ਆ? ਰੌਲਾ ਤਾਂ ਨਾ ਪਾਊਗੀ?
ਕਹਿੰਦੀ ਮੈਂ ਨਹੀਂ ਦੱਸਦੀ ਕਿਸੇ ਨੂੰ ਵੀ, ਤੇ ਪੈਸੇ ਵੀ ਦੇ ਦਿੰਨੀ ਆ।
ਚੱਲ ਆ ਤੇ ਵਧੀਆ ਹੋ ਗਿਆ। ਕੋਈ ਨਹੀਂ, ਸ਼ਾਮਾਂ ਤੱਕ ਰਹਿਣ ਦੋ ਜਰੀਕਾ, ਤੇ ਤੁਸੀਂ ਸਾਰੇ ਕੰਮ ਕਰਾਉਣੇ ਜੇ, ਸਾਇੰਸ ਨੂੰ ਆਪੇ ਕਰਾ ਲਿਓ ਉਹਦੇ ਕੋਲ ਜਿੱਥੇ ਕਰਾਉਣੇ ਆ।
ਕੋਈ ਗੱਲ ਨਹੀਂ, ਮੈਂ ਪੁੱਛ ਕੇ ਆਈ ਹੁਣ ਚੰਗੀ ਤਰ੍ਹਾਂ। ਹੁਣ ਜੇ ਆਪਣੀ ਗੱਲ ਤੇ ਪੱਕੀ ਰਹੂਗੀ ਨਾ ਤੇ ਛੱਡ ਦਾਂਗੇ।
ਭੈਣ ਜੀ, ਪੈਸੇ ਦਊਗੀ ਤਾਂ ਛੱਡਾਂਗੇ, ਏਦਾਂ ਕਿੱਦਾਂ ਛੱਡ ਦੇਣਾ ਇਹਨੂੰ?
ਹੱਦ ਹੋ ਗਈ ਤੇਰੇ ਵਾਲੀ, ਪੈਸੇ ਲੈ ਕੇ ਹੀ ਛੱਡੂੰਗੀ, ਉੱਦਾਂ ਛਡਾਉਂਗੀ ਇਹਨੂੰ?
ਚੱਲ ਠੀਕ ਵਾ, ਫਿਰ ਪੁੱਛ ਲੈਣਾ ਸੀ। ਚਾਹ ਪਾਣੀ ਪੀਣਾ ਵਾ?
ਚਾਹ ਪਾਣੀ ਚੱਲਣਾ ਬਣਦਾ ਨਾ ਦੇ ਆਉਣੀ ਆ।
ਚੱਲ ਫੜਾਇਓ ਸਗਾਤ ਨੂੰ। ਹਾਂ, ਗੱਲ ਵਧੀਆ ਕੀਤੀ। ਮੈਨੂੰ ਪਤਾ ਸੀ ਤੁਹਾਡੇ ਤੋਂ ਬਿਨਾਂ ਗੱਲ ਨਹੀਂ ਬਣਨੀ। ਜੇ ਹੁਣ ਸਿੱਧਾ ਵੀ ਮੈਂ ਪੈਸੇ ਪੈਸੇ ਕਰੀ ਜਾਊਂਗੀ, ਉਹਨੇ ਕਹਿਣਾ ਮੰਮੀ ਨੂੰ ਲਾਲਚ ਵਾ, ਤਾਂ ਕਰਕੇ ਮੈਨੂੰ ਬੰਨਿਆ ਵਾ।
ਨਹੀਂ ਨਹੀਂ, ਤੂੰ ਜੋ ਵੀ ਕੀਤਾ ਨਾ ਚੰਗਾ ਹੀ ਕੀਤਾ। ਬਾਕੀ ਨਾ ਹੁਣ ਇਹ ਆ ਵੀ ਚਾਹ ਪਾਣੀ ਦਿੰਨੇ ਆ ਉਹਨੂੰ ਖੋਲ ਕੇ, ਉਹਨੂੰ ਇਹ ਲੱਗੂਗਾ ਵੀ ਮਾਸੀ ਮੇਰੇ ਵੱਲ ਹੀ ਆ।
ਮੈਂ ਤੇ ਇਹਦੇ ਭਰਾ ਨੂੰ ਵੀ ਫੋਨ ਕਰਕੇ ਕਹਿ ਦਿੱਤਾ ਸੀਗਾ। ਉਹਨੇ ਆਉਣਾ ਸੀ ਉੱਦਾਂ ਅੱਜ ਤੇ ਮੈਂ ਕਿਹਾ ਪਟਵਾਰੀ ਨੀਗਾ ਬੈਠਾ ਤੇ ਜੇ ਨਿੱਕੀ ਜਿਹੀ ਗੱਲ ਬਣਨੀ, 2-4 ਦਿਨ ਖਲੋ ਕੇ ਫੇਰ ਤੈਨੂੰ ਫੋਨ ਕਰਾਂਗੇ। ਤੇ ਮੈਂ ਕਿਹਾ ਉੱਦਾਂ ਮਿਲਣ ਆਉਣਾ ਤੇ ਆ ਜਾ। ਤੇ ਉੱਦਾਂ ਭੈਣ ਜੀ ਤੁਸੀਂ ਆਪ ਸਿਆਣੇ ਜੇ, ਘਰਾਂ 'ਚ ਕਿੱਥੇ ਟਾਈਮ ਆਉਂਦਾ।
ਉਹ ਨਹੀਂ ਨਹੀਂ ਨਹੀਂ, ਭਰਾ ਨੂੰ ਅਜੇ ਰੋਕੀ ਜਾ, ਕੋਈ ਗੱਲ ਨਹੀਂ। ਜੇ ਕਿਤੇ ਫੋਨ ਆਊਗਾ ਨਾ ਤਾਂ ਬਹਾਨਾ ਲਾ ਦੇ ਕੋਈ ਹੋਰ।
ਇਦਾਂ ਹੀ ਕਰੂੰਗੀ।
ਤੇ ਇਹਨੂੰ ਇਹ ਸ਼ਾਮਾਂ ਤੱਕ ਇਦਾਂ ਹੀ ਰੱਖ।
ਨਹੀਂ, ਹੁਣ ਤੁਹਾਨੂੰ ਵੀ 2 ਦਿਨ ਮੈਂ ਰੱਖਣਾ ਵਾ, ਇਹ ਕੰਮ ਸਾਰੇ ਹੱਲ ਕਰਾ ਕੇ ਤੇ ਫੇਰ ਹੀ ਤੁਹਾਨੂੰ ਘੱਲਣਾ ਮੈਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਰਹਿ ਹੀ ਆਉਂਗੀ। ਹੁਣ ਗੱਲ ਸੁਣ ਮੈਨੂੰ, ਭੈਣ ਵੀ ਤਾਂ ਪਿਆਰੀ ਹੈ ਨਾ, ਰਹਿਣਾ ਹੀ ਪੈਣਾ ਮੈਨੂੰ।
ਆਹ ਤੇ ਭੈਣ ਭਰਾ ਹੀ ਇੱਕ ਦੂਜੇ ਦਾ ਸਾਥ ਦਿੰਦੇ ਹੁੰਦੇ ਆ।
ਆਹੋ, ਕੋਈ ਗੱਲ ਨਹੀਂ। ਕਿੱਥੇ ਸੰਦੀਪ?
ਸੰਦੀਪ ਡਈ ਆ ਚਾਹ ਬਣਾਉਣ, ਬਣੀ ਗਈ ਹੋਣੀ ਆ। ਸੰਦੀਪ, ਲੈ ਆ, ਲੈ ਆ ਚਾਹ।